ਸਰੀਰ ਨੂੰ ਲੋੜੀਂਦੇ ਵਿਟਾਮਿਨਸ ਵਿੱਚੋਂ B ਬਾਰਾਂ ਬਹੁਤ ਮਹੱਤਵਪੂਰਨ ਹੈ। ਜੇਕਰ ਇਸ ਦੀ ਲੋੜੀਂਦੀ ਮਾਤਰਾ ਹਰ ਰੋਜ਼ ਉਪਲਬਧ ਨਾ ਹੋਵੇ ਤਾਂ ਕਈ ਸਮੱਸਿਆਵਾਂ ਹੋਣ ਲੱਗ ਜਾਂਦੀਆਂ ਨੇ। ਇਹਨਾਂ ਕਾਰਨ ਸਰੀਰ ਦੀ ਬਣਤਰ, ਹੱਡੀਆਂ ਅਤੇ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ। ਜਦੋਂ ਇਹ ਪੂਰੀ ਤਰ੍ਹਾਂ ਘਟ ਜਾਂਦਾ ਹੈ ਤਾਂ ਅਨੀਮੀਆ ਹੋ ਸਕਦਾ ਹੈ, ਜਿਸ ਕਾਰਨ ਨਾੜੀਆਂ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ। ਅੱਖਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵਿਟਾਮਿਨ B ਬਾਰਾਂ ਦੇ ਲੱਛਣ ਨਜ਼ਰ ਨਹੀਂ ਆਉਂਦੇ। ਇਹ ਇੰਨੇ ਆਮ ਹੁੰਦੇ ਹਨ ਕਿ ਇਹ ਇੱਕ ਆਮ ਸਮੱਸਿਆ ਜਾਪਦੀ ਹੈ। ਇਸ ਕਾਰਨ ਵਿਟਾਮਿਨ B ਬਾਰਾਂ ਦੀ ਕਮੀ ਦਾ ਧਿਆਨ ਨਹੀਂ ਰਹਿੰਦਾ ਅਤੇ ਹਾਲਾਤ ਲਗਾਤਾਰ ਵਿਗੜਦੇ ਰਹਿੰਦੇ ਹਨ। ਇੱਕ ਅਮਰੀਕੀ ਡਾਕਟਰ ਨੇ ਕੋਬਾਲਾਮਿਨ ਦੀ ਕਮੀ ਦੇ ਇਹਨਾਂ ਲੱਛਣਾਂ ਬਾਰੇ ਜਾਣਕਾਰੀ ਦਿੱਤੀ ਹੈ। ਵਿਟਾਮਿਨ B ਬਾਰਾਂ ਦਿਮਾਗੀ ਪ੍ਰਣਾਲੀ ਲਈ ਬਹੁਤ ਮਹੱਤਵਪੂਰਨ ਹੈ। ਇਹ ਦਿਮਾਗ ਤੋਂ ਵੱਖ-ਵੱਖ ਮਾਸਪੇਸ਼ੀਆਂ ਤੱਕ ਸਿਗਨਲ ਪਹੁੰਚਾਉਣ ਦਾ ਕੰਮ ਕਰਦਾ ਹੈ, ਜਿਸ ਕਾਰਨ ਇਸ ਦੀ ਕਮੀ ਸਰੀਰ ਦੇ ਹਰ ਹਿੱਸੇ ਦੀਆਂ ਮਾਸਪੇਸ਼ੀਆਂ ਨੂੰ ਕਮਜ਼ੋਰ ਕਰ ਸਕਦੀ ਹੈ। ਨਾਲ ਹੀ ਅਨੀਮੀਆ ਕਾਰਨ ਮਾਸਪੇਸ਼ੀਆਂ ਨੂੰ ਪੋਸ਼ਣ ਨਹੀਂ ਮਿਲਦਾ। ਇਹਨਾਂ ਨੂੰ ਕੋਬਾਲਾਮਿਨ ਵੀ ਕਿਹਾ ਜਾਂਦਾ ਹੈ, ਜੋ ਕਿ ਪਾਣੀ ਵਿੱਚ ਘੁਲਣਸ਼ੀਲ ਵਿਟਾਮਿਨ ਹੈ। ਇਹ ਡੀਐਨਏ ਸੰਸਲੇਸ਼ਣ, ਲਾਲ ਰਕਤਾਣੂਆਂ ਦੇ ਗਠਨ ਅਤੇ ਨਸਾਂ ਦੇ ਕੰਮ ਲਈ ਜ਼ਰੂਰੀ ਹੈ। ਇਸ ਦੀ ਮਦਦ ਦੇ ਨਾਲ ਸਰੀਰ ਭੋਜਨ ਤੋਂ ਊਰਜਾ ਕੱਢਦਾ ਹੈ ਅਤੇ ਫਿਰ ਇਸ ਨੂੰ ਕੰਮ ਲਈ ਵਰਤਦਾ ਹੈ। ਵਿਟਾਮਿਨ B ਬਾਰਾਂ ਦੀ ਕਮੀ ਦੇ ਅੱਠ ਲੱਛਣ: ਥਕਾਵਟ, ਫਿੱਕੀ ਚਮੜੀ, ਕਮਜ਼ੋਰ ਮੈਮਰੀ, ਚਿੰਤਾ ਅਤੇ ਉਦਾਸੀ, ਸੁੱਜੀ ਹੋਈ ਜੀਭ, ਧੁੰਦਲੀ ਨਜ਼ਰ, ਹੱਥਾਂ ਅਤੇ ਪੈਰਾਂ ਦੇ ਵਿੱਚ ਝੰਜਨਾਹਟ। ਇਸ ਦੇ ਭੋਜਨ ਸਰੋਤ ਬਹੁਤ ਘੱਟ ਅਤੇ ਜ਼ਿਆਦਾਤਰ ਮਾਸਾਹਾਰੀ ਹਨ। ਇਹਨਾਂ ਵਿੱਚੋਂ ਪਸ਼ੂਆਂ ਦਾ ਜਿਗਰ, ਮੱਛੀ ਅਤੇ ਅੰਡੇ ਸਭ ਤੋਂ ਉੱਤਮ ਮੰਨੇ ਜਾਂਦੇ ਹਨ। ਸ਼ਾਕਾਹਾਰੀ ਪੌਸ਼ਟਿਕ ਖਮੀਰ, ਗਾਂ ਦੇ ਦੁੱਧ, ਫੋਰਟੀਫਾਈਡ ਅਨਾਜ ਦਾ ਸੇਵਨ ਕਰਕੇ ਇਸ ਦੀ ਪੂਰਤੀ ਕਰ ਸਕਦੇ ਹਨ। ਨੈਸ਼ਨਲ ਇੰਸਟੀਚਿਊਟ ਆਫ ਹੈਲਥ ਨੇ ਵਿਟਾਮਿਨ B ਬਾਰਾਂ ਦੀ ਰੋਜ਼ਾਨਾ ਲੋੜ ਦੱਸੀ ਹੈ। ਚੌਦਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਮਰਦਾਂ ਅਤੇ ਔਰਤਾਂ ਨੂੰ ਰੋਜ਼ਾਨਾ ਦੋ ਪੁਆਇੰਟ ਚਾਰ M C G vitamin B ਬਾਰਾਂ ਦੀ ਲੋੜ ਹੁੰਦੀ ਹੈ। ਗਰਭਵਤੀ ਔਰਤਾਂ ਨੂੰ ਇਸ ਤੋਂ ਥੋੜ੍ਹੀ ਜ਼ਿਆਦਾ ਚਾਹੀਦਾ ਹੈ। ਦੱਸੀ ਹੋਈ ਤੱਥ ਜਾਣਕਾਰੀ ਆਮ ਜਾਣਕਾਰੀ ਤੇ ਆਧਾਰਿਤ ਹੈ। Gabruu ਟੀਵੀ ਇਹਨਾਂ ਦੀ ਪੁਸ਼ਟੀ ਨਹੀਂ ਕਰਦਾ। ਇਹਨਾਂ ਨੂੰ ਅਜ਼ਮਾਉਣ ਤੋਂ ਪਹਿਲਾਂ ਸੰਬੰਧਿਤ ਮਾਹਿਰਾਂ ਜਾਂ ਡਾਕਟਰਾਂ ਦੀ ਸਲਾਹ ਜ਼ਰੂਰ ਲਵੋ।